ਪਰ ਦਰਬ ਹਿਰਣੰ ਬਹੁ ਵਿਘਨ ਕਰਣੰ।
ਸੋ ਐਸੇ ਲੋਕ ਜਿਹੜੇ ਪਰਾਇਆ ਦੇ ਪਰਾਏ ਦੇ ਧਨ ਨੂੰ ਹਿਰਨ ਚੁਰਾਉਂਦੇ ਹਨ ਤੇ ਕਿਸੇ ਦੇ ਚੰਗੇ ਕਰਮਾਂ ਦੇ ਵਿੱਚ ਬਹੁਤੇ ਵਿਘਨ ਪਾ ਦਿੰਦੇ ਹਨ। ਜੋ
ਉਚਰਣੰ ਸਰਬ ਜੀਅ ਕਹੈ।
ਉਹ ਚਰਨ ਉਹ ਵਿਸ਼ੇਸ਼ ਕਰਕੇ ਚਰੀ ਜਾਂਦੇ ਨੇ, ਖਾਧੀ ਜਾਂਦੇ ਨੇ, ਸਾਰੇ ਜੀਆਂ ਨੂੰ ਲੁੱਟੀ ਕਸੁੱਟੀ ਜਾਂਦੇ ਨੇ। ਸੋ ਇਸ ਪ੍ਰਕਾਰ ਵਿਸ਼ੇਸ਼ ਕਰਕੇ ਜਿਹੜੇ ਚਰੀ ਖਾਈ ਪੀ ਜਾਂਦੇ ਹਨ ਸਾਰੇ ਜੀਆਂ ਦੇ ਤਾਈਂ, ਸੋ ਕੋਈ ਬੱਕਰਾ ਨਹੀਂ ਛੱਡਣਾ, ਛੱਤਰਾ ਨਹੀਂ ਛੱਡਣਾ, ਕੋਈ ਹੋਰ ਭੇਡ ਨਹੀਂ ਛੱਡਣੀ, ਸੋ ਕੋਈ ਵੀ ਨਹੀਂ ਛੱਡਣਾ। ਇਸ ਪ੍ਰਕਾਰ ਜਾਂ ਖੋਹ ਖਿੰਝ ਕੇ ਲੁੱਟ ਖਸੁੱਟ ਕੇ ਦੂਸਰਿਆਂ ਕੋਲੋਂ ਖਾਈ ਪੀ ਜਾਣਾ, ਸਭ ਕੁਛ ਜੋ ਵੀ ਆਇਆ। ਸੋ ਐਸੇ ਜਿਹੜੇ ਲੋਕ ਹਨ
ਲੌ ਲਈ ਤ੍ਰਿਸ਼ਨਾ ਅਤਿਪਤ ਮਨ ਮਾਏ।
ਲਓ ਲਈ ਇੰਨੀ ਕੁ ਲੈ ਲਈ ਹੈ, ਇੰਨੀ ਚੀਜ਼ ਇੰਨਾ ਕੁ ਹੋਰ ਲੈਣਾ, ਜਿਨ੍ਹਾਂ ਦੇ ਅੰਦਰ ਇਹ ਤ੍ਰਿਸ਼ਨਾ ਵੱਧਦੀ ਜਾਂਦੀ ਹੈ। ਸਹਿ ਸੱਟੇ ਲੱਖੋਂ ਉੱਠ ਭਾਵੈ, ਤ੍ਰਿਪਤ ਨਾ ਆਵੈ ਮਾਇਆ ਪਾਛੈ ਪਾਵੈ, ਅਤਿਪਤ ਮਨ ਮਾਏ। ਮਨ ਜਿਹੜਾ ਮਾਇਆ ਵੱਲੋਂ ਅਤਿਪਤ ਰੱਜਦਾ ਨਹੀਂ ਕਦੇ, ਤ੍ਰਿਪਤੀ ਨਹੀਂ ਆਉਂਦੀ। ਜਿਸ ਦਾ ਮਨ ਆਈ ਹੈ ਮਾਇਆ ਵਾਸਤੇ ਤੇ ਤ੍ਰਿਸ਼ਨਾ ਰਸਾਂ ਕਸਾਂ ਦੀ ਇੰਨੀ ਚੀਜ਼ ਲੈ ਲਈ, ਹੋਰ ਇੰਨੀ ਕੁ ਲੈ ਲਓ, ਫੜ ਲਓ, ਲੈ ਹੀ ਲਓ, ਲਓ ਲੈ ਲਓ ਲੈ ਲਓ, ਜਿਨ੍ਹਾਂ ਦੇ ਮਨ ਵਿੱਚ ਹੈ। ਤੋ ਜਿਹਨਾਂ ਦਾ ਮਨ ਤੋਂ ਮਾਇਆ ਕਰਕੇ ਕਦੇ ਰੱਜਦਾ ਨਹੀਂ, ਤ੍ਰਿਸ਼ਨਾ ਹੈ ਜਿਨ੍ਹਾਂ ਦੇ ਮਨ ਦੇ ਵਿੱਚ,
ਕਰਮ ਕਰਤ ਸੂਕਰਹਿ।
ਜਿਹੜੇ ਐਸੇ ਮਾੜੇ ਕਰਮਾਂ ਨੂੰ ਕਰਦੇ ਨੇ ਤਾਂ ਉਹ ਭਾਈ ਸੂਕਰੇ ਸੂਰ ਬਣਨਗੇ। ਇੱਥੇ ਵੀ ਉਹ ਸੂਰਾਂ ਵਰਗੇ ਹਨ। ਹੱਕ ਪਰਾਇਆ ਨਾਨਕਾ ਉਹ ਸੂਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੈ ਜਾਂ ਮੁਰਦਾਰ ਨਾ ਖਾਏ। ਸੋ ਉਹ ਸੂਰਾਂ ਵਰਗਾ ਉਹਨਾਂ ਦਾ ਸੁਭਾਅ ਹੈ, ਮਰ ਕੇ ਅੰਤ ਨੂੰ ਸੂਰ ਬਣਨਗੇ, ਗੰਦਗੀ ਸਾਫ਼ ਕਰਿਆ ਕਰਨਗੇ।